ਇਕਬਾਲ ਸਿੰਘ ਜੀ ਬਰਾੜ ਕੈਨੇਡਾ, ਫੁੰਮਣ ਸਿੰਘ ਜੀ ਬਿਰਕ ਕਰੀ ਵਾਲਾ, ਸੁਖਦੀਪ ਜੌਲ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰੇ ਸਤਿਕਾਰਤ ਵੀਰਾਂ ਦਾ। ਇਧਰ ਵੀਰਾਂ ਨੇ ਇੱਕ ਪੋਸਟਰ ਬਣਾ ਕੇ ਲੈ ਕੇ ਆਏ ਹੈ, ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ। ਵੀਰੋ, ਤੁਹਾਡਾ ਧੰਨਵਾਦ ਹੈ, ਇੰਨਾ ਸਤਿਕਾਰ ਤੁਸੀਂ ਦਿੰਦੇ ਹੋ ਔਰ ਇਹ ਪਿਆਰ ਸਤਿਕਾਰ ਸਾਨੂੰ ਜਿਹੜਾ ਲਈ ਫਿਰਦਾ ਹੈ ਤੁਹਾਡੀ ਨੌਜਵਾਨੋ, ਜਿਹੜੀ ਤੁਹਾਡੀ ਦਿੱਤੀ ਹੋਈ ਇੱਜ਼ਤ ਸਾਨੂੰ ਨੌਜਵਾਨੋ ਇੱਥੇ ਤੋਰੀ ਫਿਰਦੀ ਹੈ। ਬਹੁਤ ਬਹੁਤ ਸਤਿਕਾਰ ਹੈ ਤੁਹਾਡਾ, ਬਹੁਤ ਬਹੁਤ ਧੰਨਵਾਦ ਹੈ। ਅਮਰੀਕ, ਦੋਨਾਂ ਦੀਆਂ ਫੋਟੋਆਂ ਲਾ ਕੇ ਸਤਿਕਾਰ ਬਖਸ਼ਿਆ ਵੀਰਾਂ ਨੇ।
ਮੈਂ ਕਹਿੰਦਾ ਤੁਰੇ ਇਹਨਾਂ ਕਰਕੇ ਫਿਰਦੇ ਆ, ਸਾਡੀਆਂ ਦੁਆਵਾਂ, ਸਾਡੀਆਂ ਉਮਰਾਂ ਤੁਹਾਨੂੰ ਲੱਗ ਜਾਣ, ਕਿਉਂਕਿ ਜੋ ਅਸੀਂ ਮੈਂ ਤਾਂ ਕਹਿੰਦਾ ਨਜ਼ਾਰੇ ਲੈਣੇ ਸੀ ਉਹ ਲੈ ਲਏ ਆ। ਤੁਹਾਡੇ ਸਿਰਾਂ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਤੋਂ ਉੱਤੇ ਕੁਝ ਨਹੀਂ ਹੋ ਸਕਦਾ, ਇਤੋਂ ਉੱਤੇ ਕੁਝ ਨਹੀਂ ਹੋ ਸਕਦਾ। ਪਹਿਲਾਂ ਇਹੀ ਗੱਲਾਂ ਬੱਬੂ ਕਰਦਾ ਹਟਿਆ ਵੀ ਕਰੀਏ ਕੀ। ਬੱਬੂ ਨੂੰ ਆਖਿਆ ਵੀ ਮੇਰੇ ਪਿੰਡ ਮੇਲਾ ਹੈ ਬੱਬੂ, ਕੱਲ ਨੂੰ ਫਾਈਨਲ ਹੈ, ਅੱਜ ਜਿਹੜੇ ਛੋਟੇ ਮੈਚ ਚੱਲਦੇ ਆ। ਬੱਬੂ ਕਹਿੰਦਾ ਸਾਨੂੰ ਦੱਸੋ ਅਸੀਂ ਕਰੀਏ ਕੀ, ਅਸੀਂ ਲੋਕਾਂ ਨੂੰ ਜਵਾਬ ਕੀ ਦਈਏ? ਪਰ ਪਿਆਰ ਸਤਿਕਾਰ ਕੱਲ ਨੂੰ ਜੰਡਿਆਲ ਵਾਲੇ ਨੇ ਵੀ ਇਤੋਂ ਪਹਿਲਾਂ ਪਹਿਲਾਂ ਪੁੱਜ ਜਾਣਾ। ਦਿਲੋਂ ਧੰਨਵਾਦ ਹੈ। ਅਗਲੀ ਰੇਡ ਗੁਰਲਾਲ ਦੀ, ਰੁਪਿੰਦਰ ਉਹਨਾਂ ਦਾ ਫਿਰ ਧੰਨਵਾਦ ਆ ਭਰਾਵਾਂ ਦਾ ਜਿਹੜੇ ਬੋਰਡ ਬਣਾ ਕੇ ਲੈ ਕੇ ਆਏ ਆ। ਇਤੋਂ ਉੱਤੇ ਕੁਝ ਨਹੀਂ ਹੋ ਸਕਦਾ।
ਅਮਰੀਕ ਸਿਆਂ, ਤੇਰਾ ਵੀ ਧੰਨਵਾਦ ਹੈ। ਨਹੀਂ ਤੇ ਪਿੰਡ ਦਾ ਮੇਲਾ ਛੱਡਣਾ, ਪਹਿਲਾ ਦਿਨ ਹੋਵੇ, ਬੰਦੇ ਉਹੀ ਜਿਵੇਂ ਕਹਿੰਦੇ ਨਾ ਗੱਲਾਂ ਜਿਹੀਆਂ ਕਰਨ ਲੱਗ ਜਾਂਦੇ ਆ, ਯਾਰ ਓਏ ਹੁਣ ਵੱਡਾ ਹੋ ਗਿਆ, ਇਹ ਪੈਸਾ ਨਹੀਂ ਛੱਡਦਾ। ਪਰ ਦਿਲ ਤੇ ਅਮਰੀਕ ਦਾ ਵੀ ਕਰਦਾ ਹੈ ਵੀ ਮੈਂ ਪਿੰਡ ਰਹਿ ਕੇ ਨਾਲੇ ਅੱਜ ਰੈਸਟ ਹੋ ਜਾਂਦੀ, ਪਰ ਇਹ ਪਿਆਰ ਸਤਿਕਾਰ ਦੀਆਂ ਗੱਲਾਂ ਹੁੰਦੀਆਂ। ਸੰਤ ਨਗਰ ਦੇ ਵਿੱਚ ਪੁੱਜਿਆ ਸ਼ੇਰਿਆ ਬਾਈ, ਆ ਸ਼ੇਰਾ ਖੜਾ ਸੰਤ ਨਗਰ ਵਾਲਾ ਮਹਾਨ ਖਿਡਾਰੀ। ਕਿਆ ਸਮਾਂ ਸੀਗਾ, ਅੱਜ ਸਮਾਂ ਸ਼ੇਰੇ ਬਾਈ ਬਦਲ ਗਿਆ। ਉਦੋਂ ਤਾਂ ਯਾਰ ਆਹ ਸਮੇਂ ਨੂੰ ਫਾਈਨਲ ਹੋ ਜਾਂਦਾ ਸੀਗਾ, ਆਹ ਸਮੇਂ ਨੂੰ ਤੇ ਇਨਾਮਾਂ ਦੀ ਵੰਡ ਹੋ ਕੇ ਪਲੇਅਰ ਵੀ ਘਰੋਂ ਘਰਾਂ ਨੂੰ ਤੁਰ ਜਾਂਦੇ ਸਨ। ਪਰ ਬੇਨਤੀ ਹੈ ਖਿਡਾਰੀਓ, ਆਪਾਂ ਸਾਂਭੀਏ ਕਬੱਡੀ ਨੂੰ, ਅੱਜ ਲੋੜ ਹੈ, ਅੱਜ ਸਮੇਂ ਦੇ ਵਿੱਚ ਮੇਰੇ ਵੀਰੋ ਆਉਣ ਦੀ ਲੋੜ ਹੈ।